ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ mundi family Vlogs ਤੇ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਜਿਹੜਾ ਵਲੌਗ ਆ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤੇ ਆਪਾਂ ਲੈ ਕੇ ਜਾਣੀ ਆ ਚਾਹ। ਚਾਹ ਬਣ ਗਈ ਆ, ਡੋਲੂ ਵਿੱਚ ਪਾਉਣੀ ਆ ਤੇ ਪਾ ਕੇ ਡੋਲੂ ਵਿੱਚ ਲੈ ਕੇ ਜਾਂਦੇ ਆ। ਤੇ ਆਰਡਰ ਤਾਂ ਵੱਜਿਆ ਸੀਗਾ ਵੀ ਸਾਢੇ ਗਿਆਰਾਂ ਵਜੇ ਚਾਹ ਲੈ ਆਇਓ, ਗਿਆਰਾਂ ਵੱਜ ਗਏ, ਚਾਲੀ ਕੁ ਮਿੰਟ ਹੋ ਗਏ ਹੋਣੇ ਆ। ਤੇ ਚਲੋ ਹੁਣ ਆਪਾਂ ਚਾਹ ਲੈ ਕੇ ਚੱਲਦੇ ਹਾਂ, ਡੋਲੂ ਵਿੱਚ ਚਾਹ ਪਾ ਲਈਏ ਤੇ ਫਿਰ ਲੈ ਕੇ ਚੱਲਦੇ ਆ ਖੇਤ ਚਾਹ। ਤੁਹਾਨੂੰ ਵੀ ਗੇੜਾ ਕਢਾ ਕੇ ਲੈ ਕੇ ਆਉਂਦੇ ਹਾਂ, ਤੁਹਾਨੂੰ ਵੀ ਗੇੜਾ ਕਢਾ ਲਿਆ ਉਹਨੇ ਖੇਤ ਦਾ। ਬੱਟਾ ਚਾੜਦੇ ਆ ਖੇਤ ਵਿੱਚ। ਮੇਰਾ ਵੀ ਹਾਲੇ ਕੰਮ ਰਹਿੰਦਾ ਆ, ਉਹਨਾਂ ਵਾਲੀ ਡਿਊਟੀ ਜਦੋਂ ਲਾਉਣੀ ਪੈ ਜਾਂਦੀ ਹੈ ਫਿਰ ਮੇਰਾ ਆਪਣਾ ਕੰਮ ਲੇਟ ਹੋ ਜਾਂਦਾ। ਪਾਣੀ ਚਾਹ ਜੀ ਯਾਰ ਆ ਜਾਓ ਯਾਰ, ਟੀਵੀ ਦੇਖਦਾ ਬੈਠਾ, ਉਹਨੂੰ ਮੈਂ ਕਿਹਾ ਆ ਜਾ ਚੱਲ ਚੱਲੀਏ, ਵੀਡੀਓ ਬਣਾ ਕੇ ਲੈ ਕੇ ਆਉਣੀ ਆ ਖੇਤਾਂ ਦੀ। ਆ ਜਾ ਯਾਰ, ਬਾਹਰ ਹਵਾ ਚੱਲਦੀ ਆ, ਨਾਲੇ ਮੀਂਹ ਆਉਣ ਵਾਲਾ। ਟੀਵੀ ਟੀਵੀ ਬੰਦ ਕਰ ਦੇ। ਇਹ ਕੀ ਦੇਖਦਾ ਸੀ?
ਇਹ ਮੈਂ ਉਹਦੀ ਫਿਰ ਤੋਂ ਦੇਖੀ ਆ।
ਬੰਦ ਤਾਂ ਕਰ ਦੇ, ਲਾਈਟ ਘੱਟ ਵੱਧ ਆ ਜੂ।
ਉਹ ਕੋਈ ਨਹੀਂ ਆਉਂਦੀ ਇਹਨੂੰ ਨਹੀਂ ਕੁਛ।
ਆ ਲਾਈਟ ਤਾਂ ਬੰਦ ਕਰ ਦੇ। ਦੇ ਲੋ ਉੱਥੇ ਟੀਵੀ ਸਟਾਪ ਕਰਤਾ, ਕਹਿੰਦਾ ਆ ਕੇ ਫੇਰ ਦੇਖੂੰਗਾ। ਆ ਜਾ ਕੇ ਮੇਰੇ ਤੇ ਇਹ ਕਿਵੇਂ ਨੀਂਦ ਆਈ ਹੋਈ ਉਹਨੂੰ ਪੂਰੀ।
ਛਾਟੀ ਮਾਰ। ਉਹਦੇ ਉਹ ਕੱਤੀ ਮੰਮੀ ਪੂਰੀ ਨੂੰ ਮੈਂ ਬਣਾਉਣਾ ਨਹੀਂ।
ਐ ਤਾਂ ਮੈਂ ਤੈਨੂੰ ਵੀ ਕਹਿੰਦੀ ਆ, ਮੈਂ ਬੁਲਾਉਣਾ, ਮੇਰੇ ਤੋਂ ਤਾਂ ਦਰਵਾਜ਼ਾ ਹੀ ਨਹੀਂ ਖੁੱਲਦਾ।
ਤੇ ਚਾਲ।
ਓਏ ਸੱਚੀ ਹੋ ਜਾਨ ਨਹੀਂ ਓ ਮੇਰੇ ਚ ਹੂ ਕਰਦੇ ਨੇ ਉਹਦਾ।
ਮੈਂ ਤਾਂ ਤੇ ਪਲਾਤੇ ਉਸ
ਚੱਲ ਸੇਕ ਮਾਰਦਾ ਬਾਹਰ ਦਾ।
ਤਾਈ ਕਹਿ ਰਿਹਾ ਸੀ ਨਾ।
ਕਿੱਥੇ ਜਾਣਾ?
ਉੱਥੇ
ਮਾਰ ਉਹਨਾਂ ਨੂੰ ਮਿਸ ਕਾਲ।
ਮੇਰੇ ਕੋਲ ਫੋਨ ਹੈ ਉਹਨਾਂ ਕੋਲ।
ਹੋਰ ਇੱਕ ਤਾਂ ਇੱਥੇ ਕੀੜੀਆਂ ਬਹੁਤ ਨੇ, ਬੰਦਾ ਬੈਠੂ ਕਿੱਥੇ?
ਕੱਤੂ ਦੇ ਫੋਨ ਲੈ ਦੇ। ਮੱਚਾ ਲਿਆਉਣਾ।
ਮੰਜਾ ਇੱਥੇ ਖੜਨ ਨੂੰ ਜਗ੍ਹਾ ਨਹੀਂ, ਕੀੜੀਆਂ ਨੇ। ਉਹ ਉੱਥੇ ਆ ਜਾ।
ਚਾਹ ਪੀ ਲੋ ਜੀ।
ਮੰਮੀ, ਇਹ ਕੱਤੂ ਚ ਬੱਚੋ ਦੀ।
ਨਾ ਭਾਈ, ਕੱਦੂ ਕੁੱਦੂ ਚ ਨਹੀਂ ਵੜਿਆ ਜਾਣਾ, ਮੇਰੇ ਤਾਂ ਪੈਰ ਖਰਾਬ ਹੋ ਜਾਣਗੇ।
ਲੋਕ ਪਤਾ ਵੜ ਦਿੱਤੇ ਆ।
ਜਿਵੇਂ ਐਂ ਜੂਮ ਵੱਜ ਗਿਆ, ਅਗਲੇ ਕੋ ਆਵਾਜ਼ ਆਉਣੀ ਜਾਣੀ ਚਾਹੀਦੀ ਆ।
ਡੈਡੀ,
ਕਹਿੰਦੇ ਆਉਣਾ।
ਕਿਆ ਠੱਟੀ ਹੋ ਰਹੀ ਆ?
ਪਾਂਦੇ ਨਾ ਨਹੀਂ।
ਇਹ ਤਾਂ ਕੀੜੀਆਂ ਲੜੀ ਜਾਂਦੀਆਂ ਨੇ।
ਵਧੀਆ ਤਾਂ ਬਣ।
ਗੱਡੀ 'ਚ ਬੈਠ ਕੇ ਚਾਹ ਪੀਂਦੇ।
ਆ ਖੋਲ ਇਹਨੂੰ, ਕਿਵੇਂ ਖੁੱਲੂ?
ਇੰਨੀਆਂ ਕੀੜੀਆਂ ਨੇ ਇੱਥੇ।
ਪੀੜੀਆਂ ਚ ਡੀਟੀ ਲੈ ਕੇ ਆਉਣਾ ਕੱਲ ਪੱਲੇ।
ਮੇਰੇ ਤੋਂ ਕਿਵੇਂ ਖੁੱਲੂਗਾ? ਗਰਮ ਪਿਆ, ਖੋਲੋ। ਹੁਣ ਹਵਾ ਆਈ ਆ ਥੋੜੀ ਜਿਹੀ, ਬੜੀ ਜ਼ਿਆਦਾ ਗਰਮੀ ਲੱਗਦੀ।
ਮੀਂਹ ਨਹੀਂ ਪੈਂਦਾ ਆਲੇ ਦੁਆਲੇ।
ਕੱਲ ਸਾਰੇ ਕਿਤੇ ਮੀਂਹ ਪੈ ਗਿਆ, ਸਾਡੇ ਨਹੀਂ ਪਿਆਗਾ।
ਲੈ ਮੱਛਰ ਹੋ ਵੀ ਗਿਆ, ਇਹਨੇ ਬਸ ਕਰਾ।
ਮੱਛਰ ਅੱਜ ਦਾ ਹੋਇਆ, ਮੱਛਰ ਤਾਂ ਗੱਭਰੂ ਹੋ ਗਿਆ।
ਮੱਛਰ ਕੋ ਮਾਰ ਦੇਂਗੇ ਸਾਲਾ, ਮੱਖੀ ਕੋ।
ਮੱਖੀ ਕੋ ਮਾਰ ਦੇਂਗੇ, ਮੱਛਰ ਕੋ ਮਾਰ ਦੇਂਗੇ। ਹਾਏ ਰੱਬਾ,
ਇਹ ਕਿਹਨੇ ਲਾਈ ਤੇ ਰਿਵਾਜ ਵੀ ਜੀਰੀ ਲਓ ਪੁੱਤ?
ਆਪਾਂ ਰਿਵਾਜ ਤੋੜ ਦਈਏ। ਹੂੰ
ਮਨ ਦੁਖੀ ਹੋਈ ਜਾਂਦਾ।
ਤੁਸੀਂ ਪਨੀਰੀ ਕਿੱਥੇ ਬੀਜਣੀ ਆ? ਉੱਥੇ ਉੱਥੇ
ਜੇ ਉਹਦੇ ਲਵੇ ਬੀਜੀ ਫੇਰ ਉਹ ਸੱਲ ਮਾਰ ਕੇ ਉਹ ਨਾ ਕਰ ਦੇਵੇ।
ਥੋੜੇ ਜਿਹੇ ਥਾਂ 'ਚ ਬੀਜ ਲਓ ਅੰਦਰ ਅੰਦਰ।
ਨਾ ਵੀ ਉਹਦੇ ਲਵੇ ਵੱਟ ਛੱਡ ਕੇ ਉਰੇ ਨੂੰ ਥੋੜੀ ਬੀਜ ਲਾਂਗੇ।
ਆਹੋ, ਜਿੰਨਾ ਟੋਆ ਜਿਹਾ ਹੈਗਾ।
ਟੋਏ ਚ ਇੰਨੀ ਥੋੜਾ, ਉਹ ਤਾਂ ਥੋੜੀ ਜਗ੍ਹਾ ਕਰਨੀ, ਇੰਨਾ ਕੁ ਥਾਂ ਚ ਬੀਜ ਹੋਊ ਉਹ ਕੋਲ ਬਹੁਤ।
ਦੇਖੋ, ਸਿੱਧਾ ਸਿੱਧਾ ਹੋ ਕੇ ਪੰਜਾਬੀ ਬੋਲੋ। ਇੰਨਾ ਕੁ ਥਾਂ 'ਚ ਬੀਜ ਹੋਊ ਉਹ, ਇੰਨੇ ਕੁ ਥਾਂ 'ਚ ਬੀਜੀ ਜਾਊਗੀ। ਪੰਜਾਬੀ ਬੋਲੀ ਦੀ ਹੁੰਦੀ ਆ। ਪੰਜਾਬੀ ਬੋਲ ਕੇ ਪੰਜਾਬੀ ਖਰਾਬ ਨਾ ਕਰੋ ਹਿੰਦੀ ਪੰਜਾਬੀ ਬੋਲ ਕੇ। ਐਡੀ ਛੇਤੀ ਲੋਕ ਮੋਟਰ ਤੋਂ ਮੁੜੇ ਆਉਂਦੇ ਆ, ਕੀ ਕਰੇ ਆਉਂਦੇ ਆ?
ਕੀ ਕਰੇ ਆਉਂਦੇ ਆ ਭਈਆ ਤਗੜੇ ਸਰਦਾਰ ਨੇ, ਭਈਆਂ ਕੋ ਕਿਹੜਾ ਮਾਰਿਆ ਮੁੰਡੇ।
ਐਡੀ ਛੇਤੀ ਭਈਆ ਕੋ ਕੀ ਗੇੜਾ ਵੱਜ ਗਿਆ? ਹੂੰ
ਤਿੰਨ ਤਾਏ ਤੀ, ਇੱਕ ਬਾਪ ਤੀ, ਕੈਨੇਡਾ ਚ ਤੀ।
ਲਓ ਜੀ, ਚਾਹ ਪਲਾਤੀ ਇਹਨਾਂ ਨੂੰ। ਹੁਣ ਆਰਡਰ ਲੱਗਿਆ, ਕਹਿੰਦੇ ਇੱਕ ਘੰਟੇ ਤੱਕ ਪਾਣੀ ਲੈ ਆਇਓ। ਚੱਲੀਏ ਘਰ ਨੂੰ। ਸ਼ੁਕਰ ਕਰੋ ਇੰਨੀ ਧੁੱਪ ਨਹੀਂ ਹੈਗੀ, ਨਹੀਂ ਪਾਣੀ ਗਰਮ ਹੋ ਜਾਂਦਾ ਜਿਹੜਾ ਖੇਤਾਂ ਵਿੱਚ ਆ। jujhar ਆਪਣਾ ਭੱਜ ਗਿਆ ਅੰਦਰ, ਗੁੱਸੇ ਹੋ ਕੇ ਚਲਿਆ ਗਿਆ। ਮੈਂ ਉਹਨੂੰ ਕਿਹਾ ਵੀ ਮੈਂ ਨਹੀਂ ਹੁਣ ਅੰਦਰ ਆਉਣਾਗਾ। ਯਾਰ ਆਪਣਾ ਅੰਦਰ ਚਲਿਆ ਗਿਆ, ਗੁੱਸੇ ਹੋ ਕੇ ਭੱਜ ਗਿਆ, ਰੁੱਸ ਗਿਆ। ਇੱਕ ਇੱਥੇ ਇੱਕ ਨਿਆਣਾ ਫਿਰਦਾ ਅੱਜ ਸਾਡੇ ਕੋਲ ਛੋਟਾ ਜਿਹਾ, ਤੁਹਾਨੂੰ ਦਿਖਾਈਏ ਇੱਕ, ਪਤਾ ਨਹੀਂ ਕਿੰਨਾ ਦਾ ਆ।
ਕਿੰਨਾ ਦਾ ਨਿਆਣਾ ਤੂੰ? ਆ ਗਿਰ ਗਿਆ। ਕਿੰਨਾ ਦਾ ਨਿਆਣਾ?
ਡੱਬਾ ਤੇ ਤੇਰਾ ਹੀ ਆ।
ਮੈਂ ਤਾਂ ਅੰਦਰ ਚੱਲੀ ਹੁਣ। ਮੇਰਾ ਨਿਆਣਾ, ਮੇਰਾ ਨਿਆਣਾ ਨਾ। ਇੱਕ ਗਾਲ ਨਹੀਂ ਕੱਢੀ ਤੈਨੂੰ, ਇੱਕ ਵੀ ਨਹੀਂ ਕੱਢੀਗੀ। ਕਿਹੜੀ ਕੱਢੀ ਤੀ ਦੱਸ ਫਿਰ।
ਮੈਂ ਨੀ ਬੋਲਤੇ ਦੱਸ ਸਕਦਾ ਕੋਈ।
ਹਾਏ ਹਾਂ, ਹਾਏ ਰੱਬਾ, ਗਰਮੀ ਬਹੁਤ ਆ। ਲੈ ਮੈਨੂੰ ਆਰਡਰ ਵੱਜਿਆ, ਕਹਿੰਦੇ ਗੋਹਾ ਮੋੜ ਕੇ ਜਾਈ। ਆ ਫੜ, ਮੈਂ ਓਟੇ ਤੇ ਰੱਖਾਂ।
ਉਹ ਲਸਣ ਤੇ ਕੋ ਚਿੱਟਾ ਚਿੱਟਾ ਜਿਹਾ ਕੀ ਆ?
ਹੋਈ ਆ ਆ।
ਪਿੱਠ।
ਹਾਏ, ਲਾਈਟ ਭੱਜੀ ਹੋਈ ਸੀ ਤਾਂ ਹੀ ਲਿਆ ਬਾਹਰ ਫਿਰਦਾ ਵੀ। ਹੂੰ, ਤੈਨੂੰ ਕੀ ਹੋ ਗਿਆ?
ਇਹਦਾ ਕੀ ਆ ਚੱਕੋ?
ਆ ਪੱਖੇ 'ਚ ਸੈੱਲ ਪੈਣ ਵਾਲਾ, ਘੱਟ ਹਵਾ ਲੱਗੂ।
ਹਾਏ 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 ਹਾਏ।
ਇਹ ਕੀ ਦੇਖਦਾ? ਦੇਖੀ ਤੇਰੇ ਵੱਲ ਕਿਵੇਂ ਦੇਖਦਾ।
ਇਹਨੂੰ ਵੀਡੀਓ ਦਿਖਾਈਏ ਆਪਣੀ।
ਤਿੱਖੂ ਉਹ ਦੇਖੀਏ।
ਇਹ ਆ- ਇਹ ਆਪਣੀ ਵੀ ਪੁੱਤੀ ਦੇਖਦੇ ਹੈ ਨਾ।
ਆ ਇੱਥੇ ਨੂੰ ਕਰ ਲੱਤੇ।
ਹਾਂ।
ਆ ਗੰਦੀ ਜੀ ਗੋਹੇ ਤੇ ਬੈਠੀ ਆ, ਉੱਠ ਕੇ ਖੜੀ ਹੋ।
ਉੱਠ ਤਾਂ ਹੀ ਨਹੀਂ ਪਤਾ ਹੀ ਇਹਨੂੰ ਕੀ ਹੈ। ਨਾ ਮਾਰ ਵਜਾਈ ਤੇ ਉਹਦਾ ਹੀ ਤੇ ਦੁੱਧ ਵੀ ਨਾ
ਦੁੱਧ ਪੀਣਾ, ਮੈਂ ਗੋਹੇ ਤੇ ਬੈਠੀ ਆ ਉਹ।
ਲਲਾਈ ਦੀ ਨਹੀਂ ਨੇ।
ਪਰੇ ਹੋ ਜਾ।
ਸੋ
ਮੈਨੂੰ ਇੱਥੇ ਦਰਦ ਹੋਈ ਜਾਂਦਾ ਅੱਜ। ਹੋਰ ਟੱਕਣ ਆਪਣੇ ਆਪ ਚੱਕਿਆ ਗਿਆ। ਪੌਪਕੌਰਨ ਬਣ ਰਹੇ ਹੈ ਰੇ ਭਈਆ। ਉਹ ਸਾਰੇ ਖਿਲਰ ਜਾਣੇ ਨੇ।
ਉਹ ਤਾਂ ਵਧੀਆ ਲੱਗ।
ਗੈਸ ਬੰਦ ਕਰ ਦੇ। ਮੇਰੇ ਭਾਂਡੇ ਪਿਆ ਥੋੜੇ ਜਿਹੇ ਧੋਣ ਵਾਲੇ, ਉਹ ਧੋਣੇ ਆ। ਹਾਏ ਓ ਰੱਬਾ, ਹਾਲੇ ਦਲੀਆ ਰੱਖ ਕੇ ਆਉਣਾ। ਪਸੀਨਾ ਪਸੀਨਾ ਹੋ ਗਏ।
ਇੱਕ ਕਿੱਥੇ ਉੱਤੀ ਹੈ?
ਕੀ?
ਇੱਕ
ਉਹ ਨਹੀਂ ਮੈਨੂੰ ਪਤਾ।
ਸਾਤੀ ਕਿੱਥੇ ਉੱਤੀ ਹੈ?
ਜਿਹੜੀ ਤੇਰੇ ਖਾਊ ਖਾਊ ਕਰਦੀ ਆ, ਇੰਨੀ ਖੰਘ ਆ ਇਹਨੂੰ, ਇੰਨੀ। ਉਹ ਕਰ ਆਪਣਾ ਡਾਬਰ ਹਨੀ ਹੈ ਨੀ, ਦੁੱਧ ਨਾਲ ਉਹ ਖਾ ਲਾ। ਰਹਿੰਦੇ ਰਹਿੰਦੇ ਹਾਲੇ ਗਰਮ ਨੇ।
ਇਹਨੂੰ ਦੇ ਦੇ ਇਹਨੂੰ ਪੁੱਤ।
ਦਿੰਨੀ ਆ। ਬਣ ਗਏ, ਬਣ ਗਏ ਰੇ, ਬਣ ਗਏ ਭਈਆ।
ਚੱਲ ਤੇ ਇਹ ਕੀ ਆ? ਇਹ ਦੇ ਖਾ ਲਾ।
ਦਲੀਆ ਮੈਂ ਉੱਥੇ ਰੱਖ ਕੇ ਆਉਣਾ।
ਆ ਰਜਾਈਆਂ ਕਦੇ ਕੱਢਦਾ ਹੁੰਨਾ?
ਮੈਂ ਜਦੋਂ ਰੁੱਸਿਆ ਸੀ।
ਜਦੋਂ ਰੁੱਸਿਆ ਸੀ ਲਾ, ਰੁੱਸ ਕੇ ਆ ਕੇ ਰਜਾਈਆਂ ਵੀ ਕੱਢ ਲਈਆਂ।
जमा कर ली तो मुझे भी
ਜੇ ਬੰਦਾ ਰੁੱਸ ਜਾਂਦਾ ਦੇ ਲੋ, ਮੈਨੂੰ ਇੱਕ ਵੀ ਨੀ ਦਿੰਦਾ। ਮੈਂ ਸਾਰੇ ਲਿਆਂਦੇ ਉਰੇ, ਉਧਰ ਹੋਰ ਵੀ ਪਏ ਆ।
हम भी कोशिश करना चाहते हैं। चलो काम शुरू करें। चलो डैडी।
ਆਵਾਜ਼ ਘੱਟ ਕਰ, ਕਾਪੀਰਾਈਟ ਆਜੂ।
तो हम किससे शुरू करें?
ਟੋਟਲ
ਪਸੀਨਾ ਦੇਖੋ,
ਮੈਂ ਕਹਿੰਦਾ ਮੰਮੀਆਂ ਨੂੰ ਤਾਂ ਮੰਮੀਆਂ ਲਈ ਪਸੀਨਾ ਵਧੀਆ ਹੁੰਦਾ ਹੈ।
ਮੰਮੀਆਂ ਨੂੰ ਪਸੀਨਾ ਆਉਣਾ ਜ਼ਰੂਰੀ ਹੈ।
ਹਾਂ, ਪਾਪੇ ਪੁੱਤ।
ਢਿੱਲੀ ਜੂੜੀ
ਹਟ ਜਾ।
ਫੇਰ ਇਹਨਾਂ ਨੂੰ ਬਹਾ ਲਾ, ਨਹਾ ਲਾ, ਨਾਲੇ ਨਹਾਇਆ ਨਹੀਂ ਤੂੰ ਸਵੇਰ ਦਾ।
ਲਾਲ ਨਾ ਵੀਡੀਓ ਤੋਂ ਤੇ ਆਈ ਨਹੀਂ ਬੋਲੀ ਆ।
ਆ ਨੇਲ ਪੇਂਟ ਮੈਂ ਲਾ ਲਈ, ਹੁਣ ਇਹ ਅੱਧ ਪਚੱਧ ਜੀ ਆ, ਮੇਰੇ ਕੋਲ ਰਿਮੂਵਰ ਵੀ ਨਹੀਂਗਾ।
ਹਮ, ਕਦ ਕਦ ਕਦੋਂ ਲਾਈ ਸੀ?
ਮੇਲੇ ਜਾਣ ਨੂੰ ਲਾਈ ਸੀ। ਆ ਤਈ
ਕਰੀਬ ਦਾ ਬੜਾ ਕਰ ਦਿੰਦੇ ਆ।
ਭਲਾ ਇਹਦੀ ਗੱਲ ਕਰਦਾ, ਮੈਨੂੰ ਸਾਹ ਔਖਾ ਆਉਂਦਾ।
ਹੈ। ਟਾਟਾ ਤੇ ਜ਼ਿਆਦੇ ਆ।
ਕੱਲ ਮੈਂ ਧੋਤਾ ਇੱਕ ਕੰਬਲ, ਹੁਣ ਮੈਨੂੰ ਗਾਲਾਂ ਪੈਂਦੀਆਂ ਨੇ, ਇੱਕ ਕੰਬਲ ਹੋਰ ਧੋ ਲਾ ਕਹਿੰਦੇ। ਪਤਾ ਨਹੀਂ ਇੱਥੋਂ ਦੁਖੀ ਜਾਂਦਾ, ਇਹ ਕਹਿੰਦੇ ਵਜਨ ਚੱਕਣ ਨਾ ਹੋ ਗਿਆ।
ਟਾਟਾ ਨੂੰ ਦਿਖਾਤੇ ਆ।
ਹੂੰ
ਵੀਡੀਓ ਤੋਂ ਬਾਅਦ
ਮੈਂ ਨਹੀਂ ਬੰਦ ਕਰਦੀ ਵੀਡੀਓ। ਆਏ ਬੜਾ ਰੋਬ ਪਾਉਂਦੇ ਹੋ, ਵੀਡੀਓ ਬੰਦ ਕਰਦੇ। ਮਸਾਂ ਤਾਂ ਮੈਂ ਕੈਮਰਾ ਔਨ ਕਰਦੀ ਆ।
ਫਿਰ ਕਾਪੀ ਲੇਟ ਲਿਆ ਤੂੰ।
ਕਾਹਦੇ ਲਈ ਕਾਪੀਰਾਈਟ ਆਜੂ?
ਤੇਰੀ ਵੀਡੀਓ ਦੇ।
ਐਨ ਕੋ
ਆਪ।
ਮੈਂ ਲਾਉਂਦੀ ਨਹੀਂ।
ਲੱਗਿਆ ਤਾਂ ਵੀਡੀਓ।
ਲਓ ਜੀ, ਉਹਨਾਂ ਨੂੰ ਪਾਣੀ ਦੇ ਆਈਏ। ਉਹਨਾਂ ਨੇ ਘੰਟੇ ਤੱਕ ਕਿਹਾ ਸੀ, ਟਾਈਮ ਤਾਂ ਓਵਰ ਹੀ ਹੋ ਗਿਆ। ਭੁੱਲ ਗਈ ਘਰੇ ਆ ਕੇ। ਹੁਣ ਮੇਰੇ ਤੇ ਦਰਵਾਜ਼ਾ ਫੇਰ ਨਹੀਂ ਖੁੱਲਣਾਗਾ। ਵੇਟ ਕਰਦੇ ਸੀ, ਆਵਾਜ਼ ਮਾਰ ਲੈਂਦੇ। ਤੁਸੀਂ ਤਾਂ ਵਧੀਆ ਹਵਾ ਹਾਰੇ ਬੈਠੇ ਹੋ।
ਹੁਣ ਚੱਲਿਆ
ਗੈਸ ਜੀ ਬਣੀ ਪਈ ਆ ਹਨਾ, ਹੁਣੇ ਚੱਲੀ ਆ?
ਉਹ ਆਟਾ ਉਹ ਤੇ ਪਾਣੀ
ਕਦੋਂ?
ਗਰਮੀ ਬਹੁਤ ਆ। ਜਾਮਣਾ ਪੱਕ ਤਾਂ ਗਈਆਂ ਥੋੜੀਆਂ ਪੱਕੀਆਂ ਨੇ।
ਪਤਾ ਨਹੀਂ ਮੈਨੂੰ ਤਾਂ, ਮੈਂ ਤਾਂ ਦੇਖੀਆਂ ਨਹੀਂ।
ਚਾਹ ਪਈ ਆ ਬਟੋ?
ਚਾਹ ਤਾਂ ਅਸੀਂ ਪੀ ਗਏ, ਚਾਹ ਨਹੀਂ ਹੁਣ ਆਪਾਂ ਵੱਧ ਬਣਾਈ ਦੀ।
ਚੱਲ
ਆਰਡਰ ਵੱਜਿਆ ਹੋਇਆ, ਕਹਿੰਦੇ ਚਾਹ ਵਾਲੀ ਨਹੀਂ ਪੀਣੀ।
ਤਾਂ ਸੱਟ ਫੇਰ ਇੱਕ ਦੋ ਵੱਜ ਗਏ।
ਹਾਂ ਜੀ, ਦੋ ਵੱਜ ਗਏ।
ਆ ਰਹਿ ਗਈ ਟੋਟਾ।
ਹਾਂ, ਰਹਿ ਗਈ ਟੋਟਾ।
ਟਾਈਮ ਹੀ ਬਹੁਤ ਨਾਲ ਨਾਲ ਦਿਲ ਤੋਂ ਕਰੀ ਉਹ।
ਇਹ ਕਾਹਤੇ ਇੱਕ ਮਿੱਟੀ ਲਾਉਣੀ ਪੈਂਦੀ ਹੁੰਦੀ ਆ?
ਜਿਵੇਂ ਹੁਣ ਮੀਂਹ ਪਊਗਾ,
ਹਾਂ, ਇਹ ਤਾਂ ਆਪਣਾ ਹੀ ਖੇਤ ਆ। ਵਿਆਹ ਹੋਈ ਤਾਂ ਆਪਣਾ ਹੀ ਖੇਤ ਆ ਵੀ ਜੇ ਪਾਣੀ ਉਧਰ।
ਜਾਂ ਵਿਆਹ ਕਰਦੇ ਹੁੰਦੇ ਨੇ ਕੁੜੀ ਦੇ ਲੜਕਾ ਤੇ ਬੰਨਦੇ ਹੁੰਦੇ ਨੇ।
ਬਸ ਕਰੋ, ਹੋਰੇ ਪਾਸੇ ਲੈ ਜਾਂਦੇ ਨੇ। ਲੈ ਕਿੱਥੇ ਇੱਥੇ ਵਿਆਹ।
ਫਿਰ ਆਹੋ ਉਹੀ ਗੱਲ ਇਹ ਆ ਵੀ ਵੱਟ ਲਿਪਣੀ ਪੈਂਦੀ ਜਦ
ਹਾਂ, ਹੁਣ ਤੂੰ ਸਿੱਧਾ ਕਹਿ ਵੀ ਤੂੰ ਮੇਰੇ ਲੜ ਬੰਨੀ ਗਈ, ਆਏਂ ਕਹਿ ਤੂੰ ਹੁਣ ਦੁਖੀ ਕਾਹਨੂੰ ਹੋਇਆ ਪਿਆ।
ਜਿਵੇਂ ਹੁਣ ਵੀ ਇੱਕਣ ਮੀਂਹ ਵੱਧ ਪਊਗਾ ਉਹਨੂੰ ਟੁੱਟੂ ਨਹੀਂ। ਜੇ ਹੁਣ ਇਹਨੂੰ ਇੱਕ ਨੇ ਸੜਤਾ ਮੀਂਹ ਬੰਬਾ ਪੈ ਗਿਆ ਇਹ ਸਾਰੀਆਂ ਟੁੱਟ ਜਾਣ।
ਹੂੰ ਤੇ ਟੀਰੀਆਂ ਦੇ ਅੰਡੇ ਤਾਂ ਨਹੀਂ ਇੱਥੇ
ਨਾ ਇੱਥੇ ਸਿੱਟੇ ਦੀ ਗਏ ਹੁਣ ਫੇਰ ਪੈ ਗਏ।
ਸਿੱਟੇ ਥੋੜੀ, ਇੱਕਣ ਥੋੜੀ ਕਰੀਦਾ ਹੁੰਦਾ।
ਇਹ ਆਈ ਚ ਤਾਂ ਨਹੀਂ ਗਿਆ। ਆ ਕਿਆਰਾ ਰਹਿ ਗਿਆ ਹੁਣ ਦੇਖੋ ਇਹ ਕੱਟ
ਹਾਏ ਰੱਬਾ, ਗਰਮੀ ਗਰਮੀ ਗਰਮੀ।
ਆ ਇੱਥੇ ਗਿਰੀਆਂ ਹੋਈਆਂ ਦੀਆਂ ਮਣਾ ਦਿੱਤੀਆਂ ਕਿ ਪੱਕੀਆਂ ਨੇ।
ਦੇਖ ਕੇ ਆਉਣੀ ਆ ਕਿੱਧਰ ਚ ਜਾਇਆ ਜਾਊ।
ਔਲੂ ਦਾ ਪਾਣੀ ਵੀ ਫਰਿੱਜ ਜਿੰਨਾ ਹੀ ਠੰਡਾ ਆਉਂਦਾ।
ਮੋਟਰ
ਟਰੈਕਟਰ ਖੜ ਗਿਆ
ਕਿਹਦਾ ਟਰੈਕਟਰ ਆ ਗਿਆ?
ਬਈਏ
ਬਈਆ ਲੋਕ ਆ ਗਿਆ।
ਬਈਆਂ ਦਾ ਵੀ ਹੁਣ
ਮੈਨੂੰ ਪਤਾ ਨਹੀਂ ਕੀ ਹੋ ਗਿਆ, ਪਤਾ ਨਹੀਂ ਕੀ ਹੋਈ ਜਾਂਦਾ, ਮੇਰਾ ਇੱਥੋਂ ਦੁਖੀ ਜਾਂਦਾ।
ਦੁਖੀ ਜਾਂਦਾ ਹੋਰ ਪੂਰਾ ਧੋ ਲਾ
ਹਾਂ, ਇੱਕ ਹੋਰ ਪਿਆ ਕੰਬਲ।
ਹੈਂ, ਦੋ ਦਿਨ ਨੂੰ ਵਿਹਲਾ ਹੋਏ ਜਾਣਾ
ਉਹ ਬਰਸਾਤਾਂ ਆ ਗਈਆਂ, ਉਹਨਾਂ ਨੇ ਸੁੱਕਣਾ ਨਹੀਂਗਾ।
ਸੁੱਕਣਾ ਨਹੀਂ ਹੁਣ ਸੁੱਕ ਗਿਆ ਪਤਾ ਤਾਂ ਇਹ ਜੰਮ ਜੇ ਦੇਖ ਜੀ ਛੇ ਸੌ ਪੰਜ ਹਜ਼ਾਰ ਦੀ ਲੈ ਜਾ ਪੰਜ ਨਾ ਤੇਲ।
ਧੁੱਪਾਂ 'ਚ ਨਾ ਫਿਰ ਫਿਰ ਹੋਰ ਕੀ ਕਰਾਂ, ਤੁਹਾਨੂੰ ਪਾਣੀ ਕੌਣ ਪਿਲਾਊ? ਕਿੱਥੇ ਨੇ ਜਾਮਣਾ? ਹਰੀਆਂ ਨੇ ਇੰਨੀਆਂ ਉੱਚੀਆਂ, ਤੋੜੂ ਕੌਣ? ਮੇਰੇ ਤਾਂ ਬਾਂਹ ਵੀ ਨਹੀਂ ਚੱਕੀ ਜਾਂਦੀ ਉੱਪਰ ਨੂੰ।
ਚੜ ਜਿਆ ਕਰੂ।
ਮੈਂ ਸਿੰਚਿਆ ਨਾ, ਕੋਈ ਤੋਰੀ ਨੀ ਲੱਗਦੀ, ਕੋਈ ਗੱਲਾਂ ਨੀ ਲੱਗਦੀਆਂ, ਕੋਈ ਕੱਦੂ ਨਹੀਂ ਲੱਗਦਾ।
ਆ ਹੈਗੀ ਮੋਟੀ।
ਮੋਟੀ ਕਿਵੇਂ ਤੋੜੂ? ਹੋ ਨੇ ਥੋੜੀਆਂ ਜਿਹੇ ਇੱਕ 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 ਦੋ ਦੋ ਗੁੱਛੇ ਦੇ ਵਿੱਚ ਲੱਗੀਆਂ ਤਾਂ ਬਹੁਤ ਹੋਈਆਂ ਨੇ।
ਕਿਤੇ ਕਿਤੇ ਪੱਕਦੀਆਂ।
ਹਾਂ, ਇੱਕ ਇੱਕ ਦੋ ਦੋ ਗੁੱਛੇ ਦੇ ਵਿੱਚ ਪੱਕੀਆਂ ਹੋਈਆਂ।
ਆ ਦੇ ਆ ਥੱਲੇ ਪਤਾ ਨਹੀਂ ਆ ਕਿਵੇਂ ਗਿਰੀਆਂ ਨੇ ਕਾਟੋ ਦੇ।
ਤੋਰੀਆਂ ਦੀ ਵੇਲ ਹੈਗੀ ਤਾਂ ਬਥੇਰੀ, ਪਰ ਤੋਰੀਆਂ ਲੱਗਦੀਆਂ ਨਹੀਂ। ਹਾਲੇ ਇਹਨਾਂ ਨੂੰ ਫੁੱਲ ਹੋਇਆ ਹੁਣ ਪੈਣ ਲੱਗਿਆ ਫੁੱਲ। ਪਿਛਲੇ ਸਾਲ ਤਾਂ ਇੱਥੇ ਹੀ ਬਹੁਤ ਸੀ।